ਨਾਭਾ ਦੇ ਪਿੰਡ ਢੀਂਗੀ ਦੇ ਸਕੂਲ ਵਿੱਚ ਹੋ ਰਹੀਆਂ ਖੇਡਾਂ ਵਿੱਚ ਬੱਚਿਆਂ ਦਾ ਦੇਖਣ ਨੂੰ ਮਿਲਿਆ ਵੱਡਾ ਉਤਸ਼ਾਹ।
ਅ, ਗੁਰਮੀਤ ਸਿੰਘ, ਸੀਡੀਪੀਓ ਨਾਭਾ।
ਤੇ ਢੀਂਗੀ ਪਿੰਡ ਦੇ ਵਿੱਚ ਖੇਡਾਂ ਨੇ, ਕਿਹੜੇ ਕਿਹੜੇ ਸਕੂਲਾਂ ਨੇ ਹਿੱਸਾ ਲਿਆ ਤੇ ਕੀ ਖੇਡਾਂ ਨੇ?
ਇਹ ਬਲਾਕ ਪੱਧਰੀ ਅ, ਖੇਡਾਂ ਨੇ, ਬੀਪੀਓ ਬਾਬਰਪੁਰ ਦੀਆਂ ਖੇਡਾਂ ਨੇ। ਇਹਦੇ ਵਿੱਚ ਸਾਰੇ ਜੋ ਸਕੂਲ ਆਉਂਦੇ ਨੇ ਇਹਨਾਂ ਦੇ, ਇਹ ਉਹ ਸਾਰਿਆਂ ਨੇ ਭਾਗ ਲਿਆ। I think ਤੀਹ ਕੁ ਅ, ਸਕੂਲ ਹੋਣਗੇ ਤੇ ਉਹਨਾਂ ਦੇ ਗਾਹਾਂ ਕਲਸਟਰ ਬਣੇ ਹੁੰਦੇ ਨੇ। ਕਲਸਟਰ ਦੇ ਅ, ਸੱਤ ਕਲਸਟਰ ਨੇ ਤੇ ਉਹਨਾਂ ਨੇ ਇਹਦੇ ਵਿੱਚ ਭਾਗ ਲਿਆ। ਬੱਚੇ ਪਹਿਲਾਂ ਪ੍ਰਾਇਮਰੀ ਲੈਵਲ ਤੇ ਹੁੰਦੀਆਂ ਨੇ ਖੇਡਾਂ, ਫਿਰ ਅ, ਸੈਂਟਰ ਪੱਧਰ ਤੇ, ਹੁਣ ਬਲਾਕ ਪੱਧਰੀ ਨੇ। ਇਸੇ ਤਰ੍ਹਾਂ ਇਹ ਅ, ਜ਼ਿਲ੍ਹੇ ਵਿੱਚ ਜਾਣਗੇ ਬੱਚੇ ਜਿਹੜੇ ਵਿਨਰਸ ਹੋਣਗੇ ਤੇ ਫਿਰ ਪੰਜਾਬ ਲੈਵਲ ਤੇ ਖੇਡਣ।
ਕਿਹੜੀਆਂ ਕਿਹੜੀਆਂ ਖੇਡਾਂ ਨੇ ਵਿੱਚ?
ਇਹ ਅ, ਇਹਦੇ ਵਿੱਚ ਕਬੱਡੀ, ਖੋ ਖੋ, ਅ, ਰੇਸਾਂ ਨੇ ਤੇ ਪੰਜਾਬ ਸਟਾਈਲ ਕ- ਕਬੱਡੀ ਹੈ, ਅ, ਫੁੱਟਬਾਲ ਵੀ ਹੈ, ਅ, ਜੂਡੋ ਕਰਾਟੇ ਨੇ ਤੇ ਅ, ਇੱਕ ਦੋ ਹੋਰ ਨਵੀਆਂ ਐਡੀਸ਼ਨਾਂ ਹੋਈਆਂ ਨੇ।
ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਨਸ਼ੇ ਦਾ ਜੋ ਜ਼ਿਆਦਾ ਚੱਲ ਰਿਹਾ?
ਬੱਚਿਆਂ ਨੂੰ ਮੈਂ ਆਪਦੇ ਲੈਕਚਰ ਵਿੱਚ ਵੀ ਕਿਹਾ ਹੈ, ਬੱ- ਦੇਖੋ, ਜਿੱਤਣਾ ਜ਼ਰੂਰੀ ਨਹੀਂ ਹੁੰਦਾ, ਜਿੱਤ ਹਾਰ ਬਣੀ ਰਹਿੰਦੀ ਆ, ਲੇਕਿਨ ਇੱਕ ਜੋ ਕਸਰਤ ਦੀ ਇੱਕ ਹੈਬਿਟ ਹੈ ਉਹ ਹੁਣ ਤੋਂ ਹੀ ਪਾਉਣ ਤੇ ਬੱਚੇ ਇਸ ਅਣਥੱਕ ਜਿਹੇ ਜਿਹੇ ਆਪਣੇ ਮੌਸਮ ਹੈ ਪੰਜਾਬ ਦਾ, ਜਲਵਾਯੂ ਹੈ, ਉਹਦੇ ਅਨੁਸਾਰ ਢਲ ਕੇ ਜਿਹੇ ਜਿਹੇ ਵੀ ਅ, ਹਾਲਾਤ ਹੋਣ ਉਹਨਾਂ ਨੂੰ ਨਜਿੱਠਣ ਦੇ ਇੱਕ ਕਾਬਲੀਅਤ ਹੋਵੇ ਬੱਚਿਆਂ 'ਚ। ਇੱਕ ਇਹ ਵੀ ਹੈਗੀ ਆ। ਤੀਸਰਾ ਕੀ ਹੈ, ਬੱਚੇ ਜੋ ਅ, ਚਿਣਗ ਲੱਗੂਗੀ ਉਹਨਾਂ ਵਿੱਚ ਖੇਡਾਂ ਦੀ ਤਾਂ ਆਉਣ ਵਾਲੇ ਸਮੇਂ ਵਿੱਚ ਭਵਿੱਖ ਵਿੱਚ ਉਹ ਨਸ਼ੇ ਪੱਤੇ ਤੋਂ ਦੂਰ ਰਹਿਣਗੇ।
ਜਿਹੜੇ ਬੱਚੇ ਹਾਰ ਜਾਂਦੇ ਨੇ, ਹੌਸਲਾ ਛੱਡ ਜਾਂਦੇ ਨੇ, ਕੀ ਦੇਖਣਾ, ਹੌਸਲਾ ਅਫਜ਼ਾਈ ਕਿਵੇਂ ਕਰੋਗੇ ਉਹਨਾਂ ਦੀ ਜਾਂ ਕਿਵੇਂ ਹੌਸਲਾ ਦੇਵੋਗੇ?
ਦੇਖੋ, ਅ, ਇਹਦੇ ਵਿੱਚ ਅਧਿਆਪਕਾਂ ਨੇ ਬੜੀ ਅੱਛੀ ਤਰ੍ਹਾਂ ਕਾਉਂਸਲਿੰਗ ਕਰਕੇ ਸ਼ੁਰੂ ਤੋਂ ਹੀ ਲੈ ਕੇ ਆ ਰਹੇ ਨੇ। ਜਦੋਂ ਅਧਿਆਪਕ ਆਉਂਦੇ ਨੇ, ਬੱਚੇ ਹਾਰ ਜਾਂਦੇ ਨੇ ਤਾਂ ਉਹ ਬੱ- ਅਧਿਆਪਕਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਛੋਟੇ ਬੱਚੇ ਨੇ, ਉਹਨਾਂ ਨੂੰ ਅ, ਇੱਕ ਹੌਸਲਾ ਅਫਜ਼ਾਈ ਕਰਨੀ ਬਣਦੀ ਆ ਤੇ ਅਧਿਆਪਕ ਇੱਥੇ ਰੋਲ ਹੁੰਦਾ, ਉਹ ਐਜ਼ ਏ ਕਾਉਂਸਲਰ ਕੰਮ ਕਰਕੇ ਉਹਨਾਂ ਦਾ ਹੌਸਲਾ ਜਿਹੜਾ ਵਧਾ- ਵਧਾਉਂਦੇ ਨੇ ਤੇ ਨੈਕਸਟ ਟਾਈਮ ਤੋਂ ਜਿਹੜਾ ਅਗਲੀ ਅ, ਵਾਰ ਤੋਂ ਉਹਨੂੰ ਅ, ਖੇਡਣ ਲਈ ਤਤਪਰ ਕਰਦੇ ਨੇ ਜਾਂ ਪ੍ਰੇਰਿਤ ਕਰਦੇ ਨੇ ਜੀ।
ਕਿੰਨੇ ਦਿਨ ਖੇਡਾਂ ਚੱਲਣਗੀਆਂ ਇਹ?
ਇਹ ਸਰ ਤਿੰਨ ਦਿਨ ਚੱਲਣੀਆਂ ਨੇ।
ਤੇ ਇੱਥੋਂ ਸਿਲੈਕਸ਼ਨ ਹੋ ਕੇ ਜ਼ਿਲ੍ਹਾ ਪੱਧਰੀ ਤੇ ਜਾਣਗੇ?
ਇਸ ਤੋਂ ਬਾਅਦ ਜਿਹੜੇ ਵਿਨਰਸ ਹੋਣਗੇ ਅ, ਉਹਨਾਂ ਨੂੰ ਆਪਾਂ ਜ਼ਿਲ੍ਹਾ ਪੱਧਰੀ 'ਚ ਖਿਡਾਵਾਂਗੇ।
ਢੀਂਗੀ ਸਕੂਲ ਦੇ ਵਿੱਚ ਮੈਡਮ ਖੇਡਾਂ ਨੇ ਅੱਜ, ਕੀ ਕਹਿਣਾ ਚਾਹੋਗੇ ਤੇ ਬੱਚਿਆਂ ਦੇ ਵੱਲੋਂ ਕਿੰਨਾ ਕੁ ਹਿੱਸਾ ਲਿਆ ਜਾ ਰਿਹਾ?
ਅੱਜ ਬਲਾਕ ਲੈਵਲ ਦੀਆਂ ਜਿਹੜੀਆਂ ਪ੍ਰਾਇਮਰੀ ਸਕੂਲਾਂ ਦੀਆਂ ਖੇਡਾਂ ਹੋ ਰਹੀਆਂ ਨੇ ਬਾਬਰਪੁਰ ਬਲਾਕ ਦੀਆਂ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਕੂਲ ਜਿਹੜਾ ਇਹਨਾਂ ਨੇ ਚੂਜ਼ ਕੀਤਾ ਹੈ ਇਹਨਾਂ ਖੇਡਾਂ ਦੇ ਲਈ, ਕਿਉਂਕਿ ਜਦੋਂ ਥੱਲੋਂ ਤੋਂ ਹੀ ਬੱਚੇ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ ਪ੍ਰਾਇਮਰੀ ਤੋਂ, ਤਾਂ ਉਹ ਆ ਕੇ ਫਿਰ ਅਪਰ ਪ੍ਰਾਇਮਰੀ ਦੇ ਵਿੱਚ ਤੇ ਸੈਕੰਡਰੀ ਦੇ ਵਿੱਚ ਬੱਚੇ ਪੂਰੀ ਤਰ੍ਹਾਂ ਪਰਫੈਕਟ ਹੋ ਜਾਂਦੇ ਨੇ ਤੇ ਨਾਲ ਹੀ ਜਿਹੜਾ ਹੈ ਜਿਹੜੀ ਏਜ ਹੈ ਇਹਨਾਂ ਦੇ ਵਿੱਚ ਆ ਕੇ ਖੇਡਾਂ 'ਚ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਨੇ ਬੱਚੇ।
ਮੈਂ ਤਾਂ ਬਹੁਤ ਹੀ ਧੰਨਵਾਦ ਕਰਦੀ ਹਾਂ ਜਸਵਿੰਦਰ ਸਿੰਘ ਜੀ ਦਾ, ਬੀਪੀਓ ਸਰ ਦਾ ਵੀ, ਜਿਨ੍ਹਾਂ ਨੇ ਸਾਡਾ ਸਕੂਲ ਚੂਜ਼ ਕੀਤਾ ਹੈ ਇਹਨਾਂ ਖੇਡਾਂ ਦੇ ਲਈ, ਤੇ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ ਤਾਂ ਕਿ ਬੱਚਿਆਂ ਨੂੰ ਆਪਾਂ ਸਹੀ ਸੇਧ ਦੇ ਸਕੀਏ ਤੇ ਉਹਨਾਂ ਨੂੰ ਨਸ਼ੇ ਵਰਗੀਆਂ ਅਲਾਮਤਾਂ ਤੋਂ ਦੂਰ ਰੱਖ ਸਕੀਏ।
ਇੰਦਰ ਸਿੰਘ, ਬਲਾਕ ਪ੍ਰਾਇਮਰੀ।
ਢੀਂਗੀ ਦੇ ਵਿੱਚ ਖੇਡਾਂ ਨੇ ਅੱਜ, ਕਿਹੜੇ ਕਿਹੜੇ ਸਕੂਲਾਂ ਦੇ ਵੱਲੋਂ ਭਾਗ ਲਿੱਤੇ ਗਏ?
ਇਹ ਅ, ਬਲਾਕ ਬਾਬਰਪੁਰ ਐਟ ਨਾਭਾ, ਪਟਿਆਲਾ ਜ਼ਿਲ੍ਹੇ ਦਾ ਬਲਾਕ ਹੈ, ਜਿਹਦੇ ਵਿੱਚ ਬਾਹਠ ਪ੍ਰਾਇਮਰੀ ਸਕੂਲ ਨੇ। ਇਹਨਾਂ ਬਾਹਠ ਪ੍ਰਾਇਮਰੀ ਸਕੂਲਾਂ ਦੇ ਜਿਹੜੇ ਕਲਸਟਰ ਲੈਵਲ ਤੇ ਜੇਤੂ ਵਿਦਿਆਰਥੀ ਨੇ, ਉਹ ਭਾਗ ਲੈ ਰਹੇ ਨੇ।
ਤੇ ਬੱਚਿਆਂ ਦੇ ਵੱਲੋਂ ਜਿਹੜੇ ਹਾਰ ਜਾਂਦੇ ਨੇ, ਉਹਨਾਂ ਦਾ ਹੌਸਲਾ ਢਾਇਆ ਜਾਂਦਾ, ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਮਾਸਟਰਾਂ ਦੇ ਵੱਲੋਂ ਕੀਤੀ ਜਾਂਦੀ?
ਅ, ਜਿਹੜਾ ਸਾਡੇ ਕੋਲ ਪ੍ਰਾਇਮਰੀ ਬਲਾਕ ਪੱਧਰ ਦੇ ਉੱਤੇ ਬੱਚੇ ਭਾਗ ਲੈਂਦੇ ਨੇ, ਜਿਹੜੇ ਬੱਚੇ ਪਿੱਛੇ ਰਹਿ ਜਾਂਦੇ ਨੇ ਜਾਂ ਹਾਰ ਜਾਂਦੇ ਨੇ, ਨਹੀਂ ਅਸੀਂ ਕਹਿੰਦੇ ਵੀ ਉਹਨੂੰ ਅਗਲੀ ਵਾਰ ਤਿਆਰੀ ਕਰਨ ਵਾਸਤੇ ਅਸੀਂ ਜਿਹੜਾ ਕੰਸੋਲੇਸ਼ਨ ਪ੍ਰਾਈਜ਼ ਰੱਖਿਆ ਹੋਇਆ ਹੁੰਦਾ ਕਿ ਕੋਈ ਵੀ ਬੱਚਾ ਜਿਹੜਾ ਕਿਸੇ ਨਮੋਸ਼ੀ ਦਾ ਕਾਰਨ ਨਾ ਘਰੇ ਜਾਵੇ ਜੀ।
ਖੇਡਾਂ ਕਿਹੜੀਆਂ ਕਿਹੜੀਆਂ ਨੇ ਅੱਜ?
ਇੱਥੇ ਕਬੱਡੀ ਆ, mini handball, football, kho kho, long jump, ਸੌ ਮੀਟਰ, ਦੋ ਸੌ ਮੀਟਰ, ਚਾਰ ਸੌ ਮੀਟਰ ਤੇ ਛੇ ਸੌ ਮੀਟਰ, ਇੱਕ ਰਿਲੇ ਰੇਸ ਹੈ ਜਿਹੜੀ ਇਹ ਪ੍ਰਾਇਮਰੀ ਬੱਚਿਆਂ ਨਾਲ ਸੰਬੰਧਿਤ ਹੈ। ਹੁਣ ਜਿਮਨਾਸਟਿਕ ਤੇ ਆਪਣਾ ਯੋਗਾ, ਇਹ ਨਵੀਆਂ ਜੋੜੀਆਂ ਗਈਆਂ ਨੇ ਸਿੱਖਿਆ ਵਿਭਾਗ ਦੇ ਵੱਲੋਂ।
ਇਹ ਤੇ ਤਿਆਰੀ ਆ ਜਵਾਕਾਂ ਨੂੰ, ਤੇ ਕਿੰਨੇ ਕੁ ਪਿਛਲੇ ਟਾਈਮ ਤੋਂ ਕਰਵਾਈ ਜਾਂਦੀ ਆ?
ਇਹ ਤਕਰੀਬਨ ਅਸੀਂ ਅ, ਮਈ ਮਹੀਨੇ ਤੋਂ ਸ਼ੁਰੂ ਕਰ ਦਿੰਦੇ ਹਾਂ ਤਿਆਰੀ, ਕਿਉਂਕਿ ਸਤੰਬਰ, ਅਕਤੂਬਰ, ਨਵੰਬਰ ਦਾ ਜਿਹੜਾ ਅ, ਸਿੱਖਿਆ ਵਿਭਾਗ ਦੇ ਵੱਲ- ਵੱਲੋਂ ਸਟੇਟ ਲੈਵਲ ਤੱਕ ਦਾ ਕੈਲੰਡਰ ਹੈ ਜਿਹੜਾ ਤੈਅ ਕੀਤਾ ਜਾਂਦਾ।
ਜ਼ਿਲ੍ਹਾ ਸੈਕਸ਼ਨ ਦੇ ਵਿੱਚ ਜਾਂਦੇ ਨੇ ਬੱਚੇ ਇੱਥੋਂ?
ਜ਼ਿਲ੍ਹਾ ਸਿਲੈਕਸ਼ਨ ਦੇ ਵਿੱਚ ਦੋ ਸੌ ਚਾਲੀ ਬੱਚਿਆਂ ਨੇ ਪਿਛਲੀ ਵਾਰ ਪਾਰਟੀਸਪੇਟ ਕੀਤਾ ਸੀ ਤੇ ਇਸ ਵਾਰ ਵੀ ਲਗਭਗ ਇੰਨੇ ਬੱਚੇ ਜਿਹੜੇ ਸਾਡੇ ਪਾਰਟੀਸਪੇਟ।
ਆਪਣੇ ਇਸ ਸਕੂਲਾਂ ਦੇ ਵਿੱਚੋਂ, ਆਲੇ ਦੁਆਲੇ ਦੇ ਵਿੱਚੋਂ ਕੋਈ ਸਟੇਟ ਜਾਂ ਨੈਸ਼ਨਲ ਹੈਗੇ ਨੇ ਸਟੂਡੈਂਟ?
ਜੀ, ਖੋਖ ਸਕੂਲ ਦੇ ਆਪਣੇ ਸਟੇਟ ਕਬੱਡੀ ਖੇਡੀ ਆ ਆਪਣੀ ਅ, ਅ, ਮੁੰਡਿਆਂ ਦੀ ਪਿਛਲੇ ਸਾਲ ਸੀ ਜਿਹੜੀ, ਉੱਥੋਂ ਥਰਡ ਪੋਜੀਸ਼ਨ ਲਈ ਆ ਤੇ ਉਮੀਦ ਕਰਦੇ ਅਸੀਂ ਸਟੇਟ ਦੇ ਵਿੱਚ ਇਸ ਬਲਾਕ ਨੇ ਚਾਰ ਮੈਡਲ ਹਾਸਲ ਕੀਤੇ ਸੀ ਪਿਛਲੀ ਵਾਰ ਤੇ ਉਮੀਦ ਕਰਦੇ ਹਾਂ ਵੀ ਇਸ ਵਾਰ ਅਸੀਂ ਲਵਾਂਗੇ।
ਨਸ਼ਾ ਬਹੁਤ ਵੱਧ ਰਿਹਾ ਪੰਜਾਬ ਦੇ ਵਿੱਚ, ਜਵਾਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਤਾਂ ਹੀ ਇਹ ਖੇਡਾਂ ਸ਼ੁਰੂ ਕੀਤੀਆਂ ਹੋਈਆਂ ਨੇ, ਨਾਲ ਨਾਲ ਪੰਜਾਬ ਸਰਕਾਰ ਦੇ ਦੁਆਰਾ ਖੇਡਾਂ ਵਤਨ ਪੰਜਾਬ ਦੀਆਂ ਵੀ ਸ਼ੁਰੂ ਕੀਤੀਆਂ ਹੋਈਆਂ ਨੇ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ, ਜੇ ਪ੍ਰਾਇਮਰੀ ਸਕੂਲਾਂ ਦੇ ਵਿੱਚੋਂ ਖੇਡਾਂ ਲਈ ਤਿਆਰੀ ਕਰਨਗੇ ਤਾਂ ਪ- ਸਿੱਖਿਆ ਵਿਭਾਗ ਜਾਂ ਪੰਜਾਬ ਸਰਕਾਰ ਦੇ ਦੁਆਰਾ ਜਿਹੜੇ ਜਿਹੜੇ ਵੀ ਖੇਡ ਇਵੈਂਟ ਕਰਾਏ ਨੇ, ਉਹਨਾਂ ਦੇ ਵਿੱਚ ਹਰ ਦੇ ਵਿੱਚ ਭਾਗ ਲੈਣ ਤੇ ਨਸ਼ਿਆਂ ਤੋਂ ਬਚ ਕੇ ਰਹਿਣ।